ਉਹ ਖੜਕਾ ਨਾ ਕਰ। ਹਾਂਜੀ ਸਰ, ਕੀ ਕਹਿਣਾ ਚਾਹੁੰਦੇ ਪ੍ਰੈਸ ਕਾਨਫਰੰਸ?
ਅੱਜ ਜੋ ਪੰਜਾਬ ਸਰਕਾਰ ਨੇ ਸਾਡੇ ਸ਼੍ਰੋਮਣੀ ਅਕਾਲੀ ਦਲ ਦੇ ਬਹੁਤ ਹੀ ਸੀਨੀਅਰ ਸਤਿਕਾਰਯੋਗ ਲੀਡਰ ਸਰਦਾਰ ਬਿਕਰਮਜੀਤ ਸਿੰਘ ਮਜੀਠੀਆ ਜੀ ਦੇ ਘਰੇ ਔਰ ਸਾਡੇ ਮੈਂਬਰ ਵਿਧਾਨ ਸਭਾ ਦੇ ਐਮਐਲਏ ਸਾਡੇ ਬੀਬੀ ਗੁਨੀਤ ਕੌਰ ਦੇ ਘਰੇ ਜੋ ਤੜਕਸਾਰ ਅੱਜ ਬਿਨਾਂ ਕਿਸੇ ਨੋਟਿਸ ਦੇ, ਬਿਨਾਂ ਕਿਸੇ ਸਰਚ ਵਾਰੰਟ ਦੇ ਘਰੇ ਛਾਪਾ ਮਾਰਿਆ ਜਾਂ ਰੇਡ ਮਾਰੀ ਹੈ, ਬਹੁਤ ਘਿਨਾਉਣੀ ਹਰਕਤ ਕੀਤੀ ਹੈ। ਕਿਉਂਕਿ ਸਰਦਾਰ ਬਿਕਰਮਜੀਤ ਸਿੰਘ ਮਜੀਠੀਆ ਜਿਵੇਂ ਪੰਜਾਬ ਦੇ ਮੁੱਦੇ ਅਕਸਰ ਚੱਕਦੇ ਸੀ ਔਰ ਸਰਕਾਰ ਦੀਆਂ ਨਾਕਾਮੀਆਂ ਅਕਸਰ ਖੁੱਲ੍ਹੇਆਮ ਔਰ ਨਿਰਪੱਖਤਾ ਦੇ ਨਿ- ਨਿਰਪੱਖ ਔਰ ਨਿਡਰ ਹੋ ਕੇ ਬੋਲਦੇ ਸਨ, ਉਸ ਦਾ ਬਦਲਾ ਲਊ ਭਾਵਨਾ ਦੇ ਨਾਲ ਪੰਜਾਬ ਸਰਕਾਰ ਨੇ ਜੋ ਇਹ ਹਰਕਤ ਕੀਤੀ ਹੈ, ਬਹੁਤ ਘਿਨਾਉਣੀ ਹਰਕਤ ਹੈ। ਔਰ ਇਸ ਤਰ੍ਹਾਂ ਲੱਗ ਰਿਹਾ ਜਿਵੇਂ ਪੰਜਾਬ ਦੇ ਵਿੱਚ ਲੋਕਤੰਤਰ ਸਰਕਾਰ ਨਹੀਂ ਹੈ ਔਰ ਜਿਵੇਂ ਅੰਗਰੇਜ਼ਾਂ ਦਾ ਰਾਜ ਹੈ, ਪਹਿਲਾਂ ਰਾਜ ਰਹਿ ਕੇ ਗਿਆ, ਆਪਣੇ ਮੁਗਲਾਂ ਦਾ ਰਾਜ ਰਹਿ ਕੇ ਗਿਆ, ਉਸ ਤਰੀਕੇ ਨਾਲ ਜਿਹੜੀ ਆਮ ਆਦਮੀ ਪਾਰਟੀ ਦੀ ਸਰਕਾਰ ਹੈ ਪੰਜਾਬ ਦੇ ਲੋਕਾਂ ਨਾਲ, ਪੰਜਾਬ ਦੇ ਬਾ- ਪਾਰਟੀਆਂ ਦੇ ਨਾਲ, ਲੀਡਰਾਂ ਦੇ ਨਾਲ ਜੋ ਧੱਕਾ ਕਰ ਰਹੀ ਹੈ, ਇਹ ਮੰਦਭਾਗਾ ਹੈ ਔਰ ਇਹਨਾਂ ਨੂੰ ਆਉਣ ਵਾਲੇ ਟਾਈਮ ਦੇ ਵਿੱਚ ਇਸ ਦਾ ਹਰਜਾਨਾ ਭਰਨਾ ਪਊਗਾ। ਜਿਵੇਂ ਪੰਜਾਬ ਦੇ ਵਿੱਚ ਪੰਜਾਬੀਆਂ ਦੀ ਇੱਕ ਖਾਸੀਅਤ ਸੀ, ਪੰਜਾਬੀਆਂ ਦੀ ਇੱਕ ਅਣਖ ਹੁੰਦੀ ਸੀ, ਆਪਾਂ ਕਹਿੰਦੇ ਸੀ ਵੀ ਪੰਜਾਬ ਪੰਜਾਬੀ ਪੰਜਾਬੀ ਬੜੇ ਅਣਖੀਲੇ ਹਨ, ਯੋਧੇ ਹਨ। ਇੰਜ ਲੱਗ ਰਿਹਾ ਜਿਵੇਂ ਪੰਜਾਬ ਦੇ ਵਿੱਚੋਂ ਅਣਖ ਖਤਮ ਹੋ ਗਈ ਹੈ, ਕਿਉਂਕਿ ਸਰਕਾਰ ਦੇ ਵਿੱਚ ਜੇ ਦੇਖਿਆ ਜਾਵੇ ਤਾਂ ਜਿਹੜੇ ਦਿੱਲੀ ਦੇ ਵਿੱਚੋਂ ਆ ਕੇ ਇੱਥੇ ਰਾਜ ਕਰ ਰਹੇ ਨੇ, ਵੱਖ-ਵੱਖ ਵਿਭਾਗਾਂ ਦੇ ਵਿੱਚ ਵੱਖ-ਵੱਖ ਮੰਤਰੀਆਂ ਦੇ ਨਾਲ, ਵੱਖ-ਵੱਖ ਅਫਸਰਾਂ ਦੇ ਨਾਲ, ਜਿਨ੍ਹਾਂ ਦੇ ਨਾਲ ਬਾਹਰੋਂ ਆ ਕੇ ਜਿਹੜੇ ਉਹ ਵੀਹ ਵੀਹ ਤੀਹ ਤੀਹ ਹਜ਼ਾਰ ਵਾਲੇ ਮੁਲਾਜ਼ਮ ਹੈ ਉਹਨਾਂ ਨੂੰ ਚਲਾ ਰਹੇ ਨੇ। ਬੇਸ਼ੱਕ ਉਹ ਕਿਸੇ ਐਮਐਲਏ ਨੂੰ ਚਲਾ ਰਹੇ ਹੈ, ਬੇਸ਼ੱਕ ਜ਼ਿਲ੍ਹਾ ਲੈਵਲ ਦੇ ਅਫਸਰਾਂ ਨੂੰ ਚਲਾ ਰਹੇ ਹੈ, ਬੇਸ਼ੱਕ ਪੰਜਾਬ ਲੈਵਲ ਦੇ ਅਫਸਰਾਂ ਨੂੰ ਚਲਾ ਰਹੇ ਹੈ, ਔਰ ਜੋ ਰਾਜ ਦਿੱਲੀ ਵਾਲੇ ਕਰ ਰਹੇ ਹੈ, ਦੇਖਣ ਨੂੰ ਇੱਥੇ ਪੰਜਾਬ ਦੇ ਵਿੱਚ ਪੰਜਾਬ ਸਰਕਾਰ ਹੈ, ਲੇਕਿਨ ਇਹ ਪੰਜਾਬ ਸਰਕਾਰ ਨਹੀਂ ਹੈ। ਔਰ ਇੱਥੋਂ ਇਹ ਮੈਨੂੰ ਇੱਥੋਂ ਇਹ ਜਾਪਦਾ ਹੈ ਵੀ ਪੰਜਾਬ ਦੇ ਵਿੱਚ ਪੰਜਾਬ ਮਤਲਬ ਜਿਹੜੇ ਕੁਝ ਲੋਕ ਜਿਹੜੇ ਰਾਜ ਕਰ ਰਹੇ ਹੈਗੇ, ਅਣਖ ਸ਼ਬਦ ਉਹਨਾਂ ਵਾਸਤੇ ਲਾਗੂ ਨਹੀਂ ਹੁੰਦਾ। ਜੋ ਇਹ ਬਹੁਤ ਘਿਨਾਉਣੀ ਹਰਕਤ ਹੋਈ ਹੈ, ਜਿਵੇਂ ਇਹ ਬਦਲਾ ਲਊ ਭਾਵਨਾ ਨਾਲ ਕਰ ਰਿਹਾ ਹੈ। ਆਮ ਇੱਕ ਆਪਾਂ ਕਹਾਵਤ ਸੁਣਦੇ ਹੁੰਦੇ ਆ ਵੀ ਇੱਕ ਬਾਂਦਰ ਨੇ ਜੱਟ ਦਾ ਮੱਖਣ ਖਾ ਕੇ ਤੇ ਜਾਂਦਾ ਕੱਟੇ ਦੇ ਮੂੰਹ ਨੂੰ ਲਾ ਗਿਆ। ਇਹਨਾਂ ਨਾਲ ਉਹ ਹੋਣੀ ਹੈ। ਮੁੜ ਕੇ ਬਾਅਦ ਦੇ ਵਿੱਚ ਜਿਹੜੀਆਂ ਦੂਜੀਆਂ ਪਾਰਟੀਆਂ ਫਿਰ ਇਹ ਗੱਲ ਇਹ ਕਰਦੇ ਹੁੰਦੇ ਹੈਗੇ ਵੀ ਬਦਲਾ ਲਊ ਭਾਵਨਾ ਹੈ। ਜਿਹੜੇ ਅੱਜ ਦੇ ਹਾਲਾਤ ਦੇ ਵਿੱਚ ਮੈਂ ਸਮਝਦਾ ਵੀ ਮੈਂ ਚਾਹੁੰਦਾ ਵੀ ਮੈਂ ਕਹਿਣਾ ਵੀ ਚਾਹੁੰਦਾ, ਬਾਕੀ ਪਾਰਟੀਆਂ ਕੇ ਆਉਂਦੇ ਸੀ ਮੁੱਦੇ ਤੇ ਕੱਢ ਕੇ ਉਹ ਬ- ਲੋਕਾਂ ਦੇ ਵਿੱਚ ਜਨਤਕ ਕਰਦੇ ਸੀ, ਬਸ ਇੱਕੋ ਹੀ ਲੀਡਰ ਸੀ ਉਹ ਬੋਲਦਾ ਸੀ, ਜਿਹੜੇ ਅਕਾਲੀ ਦਲ ਹੀ ਬੋਲ ਰਿਹਾ। ਹੋਰ ਦੇਖੋ, ਇੱਕ ਪਾਸੇ ਤਾਂ ਕਹਿ ਰਹੇ ਆ ਵੀ ਸਾਨੂੰ ਬਿਆਸੀ ਸੌ ਤਿਰਾਸੀ ਸੌ ਵੋਟ ਪੈ ਗਈ, ਨੌਂ ਪਰਸੈਂਟ ਮੰਨ ਲਿਆ ਵੀ ਨੌਂ ਪਰਸੈਂਟ ਪੈ ਗਈ ਹੈ, ਫਿਰ ਸਾਨੂੰ ਤੁਸੀਂ ਕਾਊਂਟ ਕਿਉਂ? ਜਿਹੜਾ ਟਾਰਗੇਟ ਕਿਹਨੂੰ ਕਰਨਗੇ? ਸਰਦਾਰ ਸੁਖਬੀਰ ਸਿੰਘ ਬਾਦਲ ਨੂੰ, ਅਕਾਲੀ ਦਲ ਨੂੰ ਟਾਰਗੇਟ ਕਰਦੇ। ਇੱਕ ਪਾਸੇ ਤੁਸੀਂ ਕਹਿੰਦੇ ਹੋ ਅਕਾਲੀ ਦਲ ਖਤਮ ਹੋ ਗਿਆ, ਫਿਰ ਟਾਰਗੇਟ ਕਿਉਂ ਕਰ ਰਹੇ ਹੋ ਤੁਸੀਂ? ਸਾਨੂੰ ਤਾਂ ਗਿਣੋ ਹੀ ਨਾ ਜੇ ਖਤਮ ਹੋ ਗਏ ਤਾਂ। ਤੁਸੀਂ ਕਾਂਗਰਸ ਦੇ ਉਲਟ ਬੋਲੋ, ਤੁਸੀਂ ਹੋਰ ਪਾਰਟੀਆਂ ਦੇ ਉਲਟ ਬੋਲੋ, ਉਹਨਾਂ ਨਾਲ ਕਿਉਂ ਕਿਉਂ ਖਿਚੜੀ ਹੈ? ਜੇ ਖਤਰਾ ਹੈ, ਕਿਉਂਕਿ ਦੋ ਹਜ਼ਾਰ ਸਤਾਈ ਦੇ ਵਿੱਚ ਸਾਰਿਆਂ ਨੂੰ ਪਤਾ ਹੈ ਵੀ ਅਕਾਲੀ ਦਲ ਦੀ ਸਰਕਾਰ ਬਣ
ਇਹ ਆ ਗਿਆ, ਡੇਢ ਸਾਲ ਰਹਿ ਗਿਆ, ਕਰਤੂਤਾਂ ਦੱਸ ਗਈਆਂ। ਜੇ ਕੰਮ ਕੀਤੇ ਹੁੰਦੇ, ਲੁਧਿਆਣੇ 'ਚ ਐਲਈਡੀਆਂ ਵੰਡਣ ਦੀ ਕੀ ਲੋੜ ਸੀ? ਲੁਧਿ- ਲੁਧਿਆਣੇ ਦੇ ਵਿੱਚ ਸੀਟਾਂ ਸੂਟ ਵੰਡਣ ਦੀ ਕੀ ਲੋੜ ਸੀ? ਉਹੀ ਭਗਵੰਤ ਮਾਨ ਹੈ ਜਿਹੜਾ ਕਹਿੰਦਾ ਸੀਗਾ ਹੱਥ ਬੰਨਣ ਦੀ ਲੋੜ ਨਹੀਂ, ਕੰਮ ਨੂੰ ਵੋਟਾਂ ਪੈਣਗੀਆਂ। ਹੁਣ ਸਾਰਾ ਟੱਬਰ ਰੇਹੜੀਆਂ ਕੱਢਦਾ ਫਿਰਦਾ ਸੀਗਾ। ਮਸਲਾ ਕੀ ਹੈ? ਕੀਤਾ ਕੁਛ ਨਹੀਂ। ਜੋ ਬੋਲਦੇ ਆ, ਜਿਹੜਾ ਇਹ ਕਹਿੰਦੇ ਵੀ ਸਾਡੇ ਖਿਲਾਫ ਨਾ ਬੋਲੋ, ਸਾਡੀਆਂ ਬੁਰਾਈਆਂ ਨਾ ਦੱਸੋ, ਸਾਡੀਆਂ ਨਲਾਇਕੀਆਂ ਨਾ ਦੱਸੋ, ਵਾਹ ਵਾਹ ਕਰੋ। ਜਿਹੜਾ ਨਲਾਇਕੀਆਂ ਦੱਸੂਗਾ, ਉਹਨੂੰ ਅਸੀਂ ਐਂ ਕਰਾਂਗੇ। ਮੈਂ ਤੁਹਾਨੂੰ ਇੱਕ ਗੱਲ ਦੱਸ ਦਿੰਦਾ ਕਿ ਅਕਾਲੀ ਦਲ ਉਹ ਜਮਾਤ ਹੈ ਜਿਹਨੇ ਪੰਜਾਬ ਦੇ ਸਦਾ ਕੁਰਬਾਨੀਆਂ ਤੇ ਕੁਰਬਾਨੀਆਂ ਚੋਂ ਨਿਕਲੀ ਹੋਈ ਜਮਾਤ ਹੈ ਇਹ। ਜਿੰਨਾ ਸਾਨੂੰ ਵੱਢੋਗੇ, ਓਨਾ ਅਸੀਂ ਦੂਣੇ ਚੌੜੇ ਹੋਵਾਂਗੇ ਹੋਏ। ਜੇ ਭਗਵੰਤ ਮਾਨ ਦਾ ਇਹ ਖਿਆਲ ਹੈ ਕਿ ਅਸੀਂ